अमिताभ बच्चन के हाथ पे लिखा था, वैसे ही दिल्ली की जनता उसके ठीक उलट अपने हाथ पर लिखेगी कि मेरा केजरीवाल ईमानदार। आज मुख्यमंत्री जी ने अपनी ईमानदारी की परीक्षा, अग्नि परीक्षा देने का फैसला लिया है। दिल्ली की जनता मुख्यमंत्री को ईमानदार घोषित करेगी झाड़ू का बटन दबाकर।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute. ਇਸ ਵਕਤ ਅਸੀਂ ਦਿੱਲੀ ਦੇ aam aadmi party ਦੇ ਮੁੱਖ ਦਫ਼ਤਰ ਵਿੱਚ ਮੌਜੂਦ ਹਾਂ, ਜਿੱਥੇ 2 ਦਿਨ ਪਹਿਲਾਂ ਹੀ arvind kejriwal ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਨੇ ਤੇ ਅੱਜ ਲੋਕਾਂ ਨੂੰ ਸੰਬੋਧਨ ਕੀਤਾ, ਦਿੱਲੀ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਕਾਫੀ ਮੰਤਰੀ ਮੌਜੂਦ ਸੀ, ਪੰਜਾਬ ਦੇ CM ਵੀ ਮੌਜੂਦ ਸੀ। ਸਭ ਦੀ ਹਾਜ਼ਰੀ ਦੇ ਵਿੱਚ ਵੱਡਾ ਤਹਿਲਕਾ ਜਿਹੜਾ ਰਾਜਨੀਤੀ ਦੇ ਵਿੱਚ ਹੋਇਆ। ਅੱਜ ਦਿੱਲੀ ਦੇ ਮੁੱਖ ਮੰਤਰੀ arvind kejriwal ਜਿਹੜੇ ਨੇ ਹੁਣ 2 ਦਿਨ ਬਾਅਦ ਅਸਤੀਫਾ ਦੇਣ ਜਾ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਮੈਂ ਇਮਾਨਦਾਰ ਹਾਂ ਤੇ ਲੋਕ ਮੈਨੂੰ ਜਿਹੜੇ ਨੇ ਉਹ ਦੁਬਾਰਾ ਚੁਣਨਗੇ। ਜੇਕਰ ਮੇਰੇ ਕੰਮਾਂ ਨੂੰ ਜਿਹੜੇ ਦਿੱਲੀ ਦੇ ਲੋਕਾਂ ਨੂੰ ਜੇਕਰ ਮੇਰੇ ਕੰਮ ਚੰਗੇ ਲੱਗੇ ਨੇ, ਮੇਰੀ ਇਮਾਨਦਾਰੀ ਉਹਨਾਂ ਨੇ ਦੇਖੀ ਹੈ ਤਾਂ ਮੈਨੂੰ ਦੁਬਾਰਾ ਚੁਣਿਆ ਜਾਏਗਾ। ਜਦੋਂ ਤੱਕ ਦੁਬਾਰਾ ਕੁਝ ਮਹੀਨਿਆਂ ਬਾਅਦ ਇਲੈਕਸ਼ਨ ਨਹੀਂ ਹੁੰਦੇ, ਲੋਕ ਦਿੱਲੀ ਦੇ ਮੈਨੂੰ ਨਹੀਂ ਚੁਣ ਲੈਂਦੇ, ਆਪਣਾ ਪਿਆਰ ਨਹੀਂ ਬਖਸ਼ਦੇ, ਤਦ ਤੱਕ ਮੈਂ ਆਪਣੀ CM ਦੀ ਕੁਰਸੀ ਤੇ ਨਹੀਂ ਬੈਠਾਂਗਾ। 2 ਦਿਨ ਬਾਅਦ ਅਸਤੀਫਾ ਦੇ ਰਹੇ ਨੇ। ਹੁਣ ਇਹਨਾਂ 2 ਦਿਨਾਂ ਦੇ ਵਿੱਚ ਕਾਫੀ ਘਮਾਸਾਨ ਦਿੱਲੀ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਕਾਫੀ ਸਾਰੇ ਵਿਧਾਇਕ, ਮੰਤਰੀ ਜਿਹੜੇ ਨੇ ਇਸ ਲਾਈਨ ਦੇ ਵਿੱਚ ਲੱਗ ਸਕਦੇ ਨੇ, ਕਿਉਂਕਿ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਮੇਰੇ ਤੇ ਜੋ ਇਲਜ਼ਾਮ ਲਗਾਏ ਨੇ ਭ੍ਰਸ਼ਟਾਚਾਰ ਦੇ, ਉਹ ਬਿਲਕੁਲ ਝੂਠੇ ਨੇ। ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਜ਼ਮਾਨਤ ਜਿਹੜੀ ਹੈ ਸ਼ਰਤਾਂ ਤੇ ਦਿੱਤੀ ਹੈ, ਜਿਸ ਕਰਕੇ ਮੈਂ ਕੋਈ ਕੰਮ ਵੀ ਨਹੀਂ ਕਰ ਸਕਦਾ। ਇਸ ਕਰਕੇ ਦਿੱਲੀ ਦੇ ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ ਤੇ ਮੈਂ ਜਿਹੜਾ ਹੈ ਅਸਤੀਫਾ ਦੇ ਰਿਹਾ। ਇਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਮੰਤਰੀਆਂ, ਵਿਧਾਇਕਾਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਆ ਸੁਣੋ ਇੱਕ ਵਾਰੀ raghav chadha ਜਿਹੜੇ ਨੇ ਰਾਜ ਸਭਾ ਸਾਂਸਦ ਨੇ, ਉਹਨਾਂ ਨੇ ਕੀ ਕਿਹਾ ਔਰ ਉਸ ਤੋਂ ਬਾਅਦ ਦੂਜੇ ਪਾਸੇ ਜਿਹੜੇ ਨੇ ਅਸ਼ੋਕ ਗਹਿਲੋਤ ਮੰਤਰੀ ਜਿਹੜੇ ਨੇ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
arvind kejriwal जी ने 2020 में काम के नाम पर वोट मांगा था और कहा कि अगर मैंने काम किया है तो मुझे वोट देना, मैंने काम नहीं किया तो मुझे वोट नहीं देना। आज उन पे तोहमतें लगाई गई, आरोप लगाया गया। आज मुख्यमंत्री जी ने अपनी ईमानदारी की परीक्षा, अग्नि परीक्षा देने का फैसला लिया है। दिल्ली की जनता मुख्यमंत्री को ईमानदार घोषित करेगी झाड़ू का बटन दबाकर। और अब आने वाला 2025 का दिल्ली चुनाव, दिल्ली की जनता उस चुनाव के माध्यम से अपने मुख्यमंत्री को ईमानदार घोषित करेगी। जैसे दीवार पिक्चर में अमिताभ बच्चन के हाथ पे लिखा था, वैसे ही दिल्ली की जनता उसके ठीक उलट अपने हाथ पर लिखेगी कि मेरा केजरीवाल ईमानदार।
ਸੋ ਤੁਸੀਂ ਦੇਖਿਆ ਕਿ ਲੋਕਾਂ ਨੇ ਜਿਹੜੇ ਹੈ ਜੋ ਮੰਤਰੀ ਔਰ ਵਿਧਾਇਕ ਨੇ, ਉਹ ਕਹਿ ਰਹੇ ਨੇ ਕਿ ਜਿਹੜੇ ਨੇ ਕੇਜਰੀਵਾਲ ਇਮਾਨਦਾਰ ਨੇ, ਉਹਨਾਂ ਨੇ ਆਪਣੀ ਇਮਾਨਦਾਰੀ ਦਾ ਪੱਖ ਜਿਹੜਾ ਲੋਕਾਂ ਦੇ ਅੱਗੇ ਰੱਖਿਆ, ਉਹ ਲੋਕਾਂ ਦੇ ਵਿੱਚ ਜਿਹੜਾ ਜ਼ਰੂਰ ਵਿਚਰਨਗੇ। ਜਦੋਂ ਦੁਬਾਰਾ ਕੁਝ ਦਿਨਾਂ ਬਾਅਦ, ਜੋ ਮਹੀਨਿਆਂ ਬਾਅਦ ਇਲੈਕਸ਼ਨ ਆਉਣੇ ਨੇ, ਉਹਨਾਂ ਦੇ ਵਿੱਚ ਲੋਕ ਉਹਨਾਂ ਨੂੰ ਫਿਰ ਤੋਂ ਦੁਬਾਰਾ ਚੁਣਨਗੇ। ਤੇ ਹੁਣ ਦੇਖਣਾ ਹੋਏਗਾ ਜਿਸ ਤਰੀਕੇ ਨਾਲ arvind kejriwal ਨੇ ਇਸ ਤਰੀਕੇ ਦਾ ਫੈਸਲਾ ਲਿਆ ਤੇ ਉੱਥੋਂ ਹੁਣ ਦੂਜੀਆਂ ਸਰਕਾਰਾਂ, ਚਾਹੇ ਭਾਜਪਾ ਸਰਕਾਰ ਦੀ ਗੱਲ ਕਰੀਏ, ਉਹ ਵੀ ਜਿਹੜੀ ਹੈ ਸ਼ਬਦੀ ਵਾਰ ਹੁਣ aam aadmi party ਤੇ ਕਰਨਾ ਸ਼ੁਰੂ ਹੋ ਗਈ ਹੈ। ਜੇਕਰ ਅਸੀਂ ਭਾਜਪਾ ਦੇ ਸੀਨੀਅਰ ਆਗੂ ਜਿਹੜੇ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਲਗਾਤਾਰ ਵਿਰੋਧ ਕਰ ਰਹੇ ਨੇ arvind kejriwal ਦੇ ਇਸ ਗੱਲ ਦਾ ਔਰ ਲਗਾਤਾਰ ਉਹਨਾਂ ਤੇ ਇਲਜ਼ਾਮ ਲਗਾ ਰਹੇ ਨੇ ਕਿ ਉਹ ਹੁਣ ਆਪਣੇ ਘਰ ਦੇ ਵਿੱਚੋਂ ਹੀ ਕਿਸੇ ਨੂੰ CM ਲਗਾਉਣਗੇ। ਹਾਲਾਂਕਿ ਉਹਨਾਂ ਨੇ ਸਿੱਧਾ ਇਸ਼ਾਰਾ ਕੀਤਾ ਕਿ ਉਹਨਾਂ ਨੇ 2 ਦਿਨ ਦਾ ਸਮਾਂ ਜਿਹੜਾ ਮੰਗਿਆ ਆਪਣੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਮਨਾਉਣ ਵਾਸਤੇ, ਜਿਹੜਾ ਹੈ ਇਹ ਸਮਾਂ ਮੰਗਿਆ ਕਿ ਸ਼ਾਇਦ ਉਹ ਸੁਨੀਤਾ ਕੇਜਰੀਵਾਲ ਨੂੰ ਜਿਹੜਾ ਹੈ ਉਹ ਅਗਲਾ ਮੁੱਖ ਮੰਤਰੀ ਬਣਾ ਸਕਦੇ ਨੇ। ਹੁਣ ਦੇਖਣਾ ਹੋਏਗਾ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਇਸ ਦੌੜ ਦੇ ਵਿੱਚ ਮੌਜੂਦ ਨੇ। ਸੌਰਵ ਭਾਰਦਵਾਜ ਦੀ ਗੱਲ ਕਰੀਏ, ਆਤਿਸ਼ੀ ਮਰਲੀਨਾ ਦੀ ਗੱਲ ਕਰੀਏ ਤੇ ਹੋਰ ਵੀ ਵਿਧਾਇਕ ਜਿਹੜੇ ਨੇ ਦਿੱਲੀ ਦੇ, ਉਹ ਵੀ ਇਸ ਲਾਈਨ ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ ਕਿ ਹੁਣ ਅਗਲਾ CM ਕੁਝ ਮਹੀਨਿਆਂ ਦੇ ਲਈ ਕੌਣ ਹੋ ਸਕਦਾ। ਤੇ ਨਾਲ ਹੀ ਅੱਜ arvind kejriwal ਨੇ ਜੋ ਸੰਬੋਧਨ ਕੀਤਾ, ਲੋਕਾਂ ਨੂੰ ਆਪਣੀ ਇਮਾਨਦਾਰੀ ਦਾ ਪੱਖ ਰੱਖਿਆ, ਲੋਕਾਂ ਦਾ ਕਿਸ ਤਰੀਕੇ ਦਾ ਰੁਖ ਰਹੇਗਾ ਔਰ ਇਹਨਾਂ ਦੇ ਮੰਤਰੀ ਤੇ ਵਿਧਾਇਕ ਜਿਹੜੇ ਨੇ ਕਿਹਨੂੰ ਅਗਲਾ CM ਚੁਣਨਗੇ ਆਪਣਾ ਦਿੱਲੀ ਦੀ ਕਮਾਨ ਸੰਭਾਲਣ ਵਾਸਤੇ, ਇਹ ਕਾਫੀ ਅਹਿਮ ਫੈਸਲਾ ਜਿਹੜਾ ਹੁਣ ਦੇਖਣ ਨੂੰ ਮਿਲੇਗਾ ਜਾਂ 2 ਦਿਨ ਬਾਅਦ ਜੋ ਨਿਕਲ ਕੇ ਸਾਹਮਣੇ ਆਏਗਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।